ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਆਪ ਸਭ ਨੂੰ। ਇੱਕ ਸਮੇਂ ਦੀ ਗੱਲ ਵਾ, ਦੋ ਪਰਿਵਾਰ ਸੀਗੇ ਤੇ ਉਹਨਾਂ ਨੇ ਬਹੁਤ ਮਿਲਵਰਤਨ ਨਾਲ ਰਹਿਣਾ, ਤੇ ਜਦੋਂ ਦੋਨੋਂ ਹੀ ਸਤਸੰਗੀ ਪਰਿਵਾਰ, ਤੇ ਇੱਕ ਪਰਿਵਾਰ ਨੇ ਜਦੋਂ ਸਤਸੰਗ ਤੇ ਜਾਣਾ, ਉਹਨੇ ਦੂਸਰੇ ਨੇ ਕੰਮ ਕਰਨਾ, ਤੇ ਉਹਨਾਂ ਨੇ ਕਹਿਣਾ ਕਿ ਵੀ ਆ ਜਾਓ, ਤੁਹਾਨੂੰ ਨਾ ਸਤਸੰਗ ਤੇ ਲੈ ਚੱਲੀਏ। ਉਹਨੇ ਕਹਿਣਾ ਕਿ ਵੀ ਮੇਰਾ ਨਹੀਂ ਹਜੇ ਟਾਈਮ ਕਣਕ ਬੀਜਣ ਦਾ, ਮੱਕੀ ਬੀਜਣ ਦਾ, ਇੱਦਾਂ ਕਹਿਣਾ ਵੀ ਮੁੰਡੇ ਨੂੰ ਲੈ ਜਾਓ। ਚਲੋ ਮੁੰਡੇ ਨੇ ਕਹਿਣਾ ਮੈਂ ਹਜੇ ਪੜ੍ਹਨਾ ਆ ਜਾਂ ਕੁਛ ਕਰਨਾ ਆ, ਉਹਨੇ ਵੀ ਨਾ ਕਰ ਦੇਣੀ। ਆਖਰਕਾਰ ਉਹ ਜਿਹੜਾ ਬਜ਼ੁਰਗ ਸੀ ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਫਿਰ ਲੜਕੇ ਦੀ ਵਾਰੀ ਆ ਗਈ ਤੇ ਉਹਨੂੰ ਉਹ ਲੜਕਾ ਵੀ ਤਕੜਾ ਹੋ ਗਿਆ, ਉਹਦੇ ਦੋਸਤ ਦਾ ਵੀ ਬੇਟਾ ਤਕੜਾ ਹੋ ਗਿਆ। ਉਹਨੇ ਕਹਿਣਾ ਬਈ ਆ ਜਾ ਚਲੀਏ ਹੁਣ ਸਤਸੰਗ ਤੇ। ਉਹਨੇ ਕਹਿਣਾ ਕਿ ਵੀ ਹੁਣ ਤਾਂ ਮੇਰੇ ਇਕੱਲੇ ਦੇ ਸਿਰ ਤੇ ਭਾਰ ਪੈ ਗਿਆ, ਪਾਪਾ ਵੀ ਨਹੀਂ ਰਿਹਾ, ਤੇ ਵੀ ਮੈਂ ਨਹੀਂ ਜਾਣਾ ਹਜੇ ਸਤਸੰਗ ਤੇ, ਮੈਂ ਨਹੀਂ ਜਾਣਾ। ਕਹਿੰਦੇ ਕਰ ਫਿਰ ਉਹਨੇ ਕਿਤੇ ਦਸੀਂ ਦਿਨੀ ਮਹੀਨੇ ਬਾਅਦ ਜਾਣਾ, ਕਹਿਣਾ ਆ ਜਾ ਚਲੀਏ ਸਤਸੰਗ ਤੇ। ਦੂਸਰੇ ਨੂੰ ਕਹਿਣਾ, ਉਹਨੇ ਕਹਿਣਾ ਮੈਂ ਨਹੀਂ ਹਜੇ ਜਾਣਾ, ਮੈਂ ਹਜੇ ਮੇਰਾ ਟਾਈਮ ਨਹੀਂ, ਮੈਂ ਪੜ੍ਹਨਾ ਲਿਖਣਾ ਜੋ ਵੀ, ਇੱਦਾਂ ਬਹਾਨਾ ਮਾਰ ਦੇਣਾ। ਫੇਰ ਕਹਿਣਾ ਉਹਨੇ ਕਦੇ ਮਹੀਨੇ ਦੋ ਮਹੀਨੇ ਬਾਅਦ ਸਤਸੰਗ ਤੇ ਜਾਣਾ ਵੀ ਆ ਚਲੀਏ, ਕਹਿੰਦਾ ਮੇਰਾ ਤਾਂ ਹਜੇ ਵਿਆਹ ਹੋਇਆ ਆ। ਫੇਰ ਕਹਿਣਾ ਕਿ ਕਹਿੰਦਾ ਹੁਣ ਮੇਰੇ ਘਰ ਵਾਲੀ ਦੇ ਬੱਚਾ ਹੋਇਆ। ਕਹਿਣ ਦਾ ਭਾਵ ਕਿ ਇੱਦਾਂ ਹੀ ਕਰਦਾ ਕਰਦਾ ਉਹ ਵੀ ਨੂੰਹਾਂ ਪੁੱਤਾਂ ਪੋਤੀਆਂ ਪੋਤਿਆਂ ਵਾਲਾ ਹੋ ਗਿਆ। ਸਤਸੰਗ ਤੇ ਨਾ ਜਾਣਾ, ਉਹਨੇ ਇਹੋ ਹੀ ਕਹਿਣਾ ਕਿ ਵੀ ਉਹ ਆ। ਇੱਕ ਦਿਨ ਫਿਰ ਉਹ ਆਪ ਵੀ ਜਿਹੜਾ ਉਹ ਜਵਾਨੀ ਤੋਂ ਲੈ ਕੇ ਬਚਪਨ 'ਚ ਬੁਢਾਪੇ 'ਚ ਆ ਗਿਆ ਸੀ, ਤੇ ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਰੱਬ ਨੂੰ ਪਿਆਰਾ ਹੋ ਗਿਆ ਤੇ ਉੱਥੇ ਜਦੋਂ ਪਰਮਾਤਮਾ ਕੋਲ ਗਏ ਤੇ ਪਰਮਾਤਮਾ ਕਹਿੰਦਾ ਵੀ ਹਾਂਜੀ, ਤੇਰੇ ਕਰਮਾਂ ਅਨੁਸਾਰ ਨਾ ਤੈਨੂੰ ਬਹਿੜੇ ਦੀ ਜੂਨ ਮਿਲਦੀ ਆ। ਉਹ ਕਹਿੰਦਾ ਕੋਈ ਨਹੀਂ, ਮੈਨੂੰ ਬਹਿੜੇ ਦੀ ਜੂਨ ਹੀ ਦੇ ਦਿਓ, ਪਰ ਦਿਓ ਮੈਨੂੰ ਉੱਥੇ ਜਿਹੜੇ ਮੇਰੇ ਪਰਿਵਾਰ ਨੇ ਗਾਂ ਰੱਖੀ ਉਹ ਆ ਨਾ, ਮੈਂ ਉਹਦੇ ਗਰਭ 'ਚ ਜਾਵਾਂ ਤੇ ਮੈਂ ਫਿਰ ਵੱਡਾ ਹੋ ਕੇ ਮੈਂ ਚੰਗਾ ਕੰਮ ਕਰੂੰਗਾ, ਚਲੋ ਨਿਆਣਿਆਂ ਨੂੰ ਫਾਇਦਾ ਹੋ ਜਾਊਗਾ। ਚਲੋ ਉਹਨੇ ਬਹਿੜੇ ਦੀ ਜੂਨ ਭੋਗ ਲਈ। ਆਣ ਕੇ ਉਹਨੇ ਬਹੁਤ ਨੱਠ ਨੱਠ ਬਹਿੜੇ ਨੇ ਕੰਮ ਕਰਨਾ, ਬਹੁਤ ਖੁਸ਼ ਹੋਣਾ ਸਾਰਿਆਂ ਨੇ ਵੀ ਉਹਨਾਂ ਦੇ ਬਹਿੜਾ ਕਿਤੇ ਕੰਮ ਕਰਦਾ ਆ। ਫਿਰ ਉਹ ਬਹਿੜਾ ਵੀ ਇੱਕ ਦਿਨ ਦੁਨੀਆ ਨੂੰ ਰੁਖਸਤ ਹੋ ਗਿਆ। ਫਿਰ ਰੱਬ ਕੋ ਗਿਆ, ਕਹਿੰਦੇ ਵੀ ਹਾਂਜੀ, ਰੱਬ ਕਹਿੰਦਾ ਵੀ ਤੈਨੂੰ ਨਾ ਕੁੱਤੇ ਦੀ ਜੂਨ ਮਿਲਦੀ ਆ। ਤੇ ਉਹ ਕਹਿੰਦਾ ਕੋਈ ਨਹੀਂ, ਕੁੱਤਾ ਵੀ ਜਿਹੜਾ ਸਾਡੇ ਘਰ ਰੱਖਿਆ ਆ ਨਾ ਮੇਰੇ ਪਰਿਵਾਰ ਨੇ, ਉੱਥੇ ਹੀ ਮੈਨੂੰ ਭੇਜ ਦਿਓ। ਚਲੋ ਕੁੱਤਾ ਆ ਗਿਆ। ਉਹਨੇ ਕੁੱਤੇ ਨੇ ਵੀ ਬਹੁਤ ਵਫਾਦਾਰੀ ਨਾਲ ਕੰਮ ਕਰਨਾ, ਉੱਥੇ ਕਿਸੇ ਨੂੰ ਕੁਛ ਕਰਨਾ ਦੇਣਾ ਕੁਛ ਨਹੀਂ ਹੋਣਾ। ਇੱਕ ਦਿਨ ਕੁੱਤੇ ਦੀ ਜੂਨ ਵੀ ਪੂਰੀ ਹੋ ਗਈ। ਪਰਮਾਤਮਾ ਕੋ ਗਏ, ਕਹਿੰਦੇ ਵੀ ਹੁਣ ਤੈਨੂੰ ਜੂਨ ਮਿਲਦੀ ਹੈ ਨਾਲੀ ਦੇ ਕੀੜੇ ਦੀ। ਕਹਿੰਦਾ ਕੋਈ ਨਹੀਂ, ਨਾਲੀ ਦਾ ਕੀੜਾ ਵੀ ਬਣਾਉਣਾ ਤਾਂ ਮੇਰੇ ਪਰਿਵਾਰ ਦਾ ਹੀ ਹੋਣਾ, ਜੂਠਾ ਮੀਠਾ ਖੱਟਾ ਮਿੱਠਾ ਮੈਂ ਉਹੋ ਹੀ ਖਾ ਕੇ ਤਾਂ ਪਲ ਜਾਊਂਗਾ, ਹੋਊ ਫਿਰ ਮੈਨੂੰ ਨਾਲੀ ਦਾ ਹੀ ਕੀੜਾ ਬਣਾ ਦਿਓ। ਉਹ ਕਹਿੰਦੇ ਸੋਚ ਲਾ। ਕਹਿੰਦਾ ਕਿ ਵੀ ਨਹੀਂ, ਮੈਨੂੰ ਨਾਲੀ ਦਾ ਹੀ ਕੀੜਾ ਬਣਾ ਦਿਓ, ਮੈਂ ਇੰਨਾ ਕਮ ਸੇ ਕਮ ਆਪਣੇ ਪਰਿਵਾਰ ਦੇ ਨੇੜੇ ਤਾਂ ਰਹੂੰਗਾ।
ਨਾਲੀ ਦਾ ਕੀੜਾ ਬਣਾ ਦਿੱਤਾ। ਹੁਣ ਜਦੋਂ ਪਰਿਵਾਰ ਨੇ ਸਾਰਿਆਂ ਨੇ ਇਕੱਠੇ ਹੋਣਾ, ਉਹਨੇ ਕੀੜੇ ਨੇ ਨਾਲੀ ਚੋਂ ਨਿਕਲ ਕੇ ਰੀਂਗ ਰੀਂਗ ਕੇ ਉਹਨਾਂ ਦੇ ਕੋਲ ਨੂੰ ਆ ਜਾਣਾ ਉਹਨੇ। ਤੇ ਇੱਕ ਦਿਨ ਦੇਖ, ਦੋ ਦਿਨ ਦੇਖ, ਤੇ ਜਦੋਂ ਦੇਖਿਆ ਤੇ ਉਹ ਉਹ ਪਰਿਵਾਰ ਸਾਰਾ, ਧੀਆਂ ਪੁੱਤ ਸਾਰੇ ਬੈਠੇ ਹੋਣੇ, ਹੁਣ ਕੀੜੇ ਨੇ ਉਹਨਾਂ ਦੇ ਕੋਲ ਨੂੰ ਆਉਣਾ। ਹੁਣ ਉਹਨੂੰ ਤਾਂ ਕੀੜੇ ਨੂੰ ਤਾਂ ਪਤਾ ਸੀ ਮੇਰਾ ਪਰਿਵਾਰ ਵਾ, ਪਰ ਉਹ ਜਿਹੜਾ ਪਰਿਵਾਰ ਸੀ ਉਹਨੂੰ ਨਾਲੀ ਦਾ ਕੀੜਾ ਸਮਝਦਾ ਸੀ ਵੀ ਇਹ ਨਾਲੀ ਦਾ ਕੀੜਾ। ਇੱਕ ਦਿਨ ਕੀ ਹੋਇਆ, ਉਹਨਾਂ ਨੇ ਕੀ ਕੀਤਾ, ਕਹਿੰਦੇ ਕੀੜੇ ਦਾ ਕੰਮ ਹੀ ਰੋਜ਼ ਵਾ ਵੀ ਆਣ ਕੇ ਸਾਡੇ ਕੋਲ ਨੂੰ ਤੁਰਿਆ ਰਹਿੰਦਾ, ਗੰਦਗੀ ਫੈਲਾਉਂਦਾ ਆ। ਉਹਨਾਂ ਨੇ ਕੀ ਕੀਤਾ, ਚੱਕਿਆ ਪਾਣੀ, ਉਬਲਦੇ ਉਬਲਦੇ ਪਾਣੀ 'ਚ ਪਾ ਦਿੱਤਾ ਉਹਨੂੰ, ਪਾਣੀ 'ਚ ਪਾ ਦਿੱਤਾ ਤੇ ਉਹ ਹੁਣ ਮੁੱਕ ਗਿਆ ਦੁਨੀਆ ਤੋਂ। ਜਦੋਂ ਫੇਰ ਉਹ ਕਹਿੰਦੇ ਵੀ ਦੇਖ ਲਾ, ਉਹ ਕਹਿੰਦਾ ਪਰਮਾਤਮਾ ਹੁਣ ਮੈਨੂੰ ਬਖਸ਼ ਲਾ, ਹੁਣ ਮੈਨੂੰ ਆਪਣੇ ਚਰਨਾਂ ਨਾਲ ਲਾ ਲਾ, ਹੁਣ ਮੈਂ ਮਤਲਬ ਦੇਖ ਲਈ ਦੁਨੀਆਦਾਰੀ ਤੇ ਮੈਂ ਤੇ ਉਹ ਕਹਿੰਦੇ ਚੱਲ ਚਰਨਾਂ ਨਾਲ ਤਾਂ ਪਹਿਲਾਂ ਵੀ ਤੂੰ ਲੱਗਾ ਸੀ, ਪਰ ਤੂੰ ਥੋੜਾ ਮੋਹ 'ਚ ਸੀ, ਭਿੱਜਾ ਆ। ਤੇ ਉਹਨਾਂ ਨੇ ਫਿਰ ਉਹਨੂੰ ਕਹਿੰਦੇ ਚੱਲ ਤੇਰੀ ਮੁਕਤੀ ਹੋ ਗਈ ਆ। ਤੇ ਕਹਿਣ ਦਾ ਭਾਵ ਆ ਕਿ ਅੱਜ ਦਾ ਇਨਸਾਨ ਆਪਣੇ ਰੋਜ਼ ਦੇ ਰੁਝੇਵਿਆਂ 'ਚ, ਪਰਿਵਾਰ 'ਚ ਇੰਨਾ ਬਿਜੀ ਆ, ਉਹ ਆਪਣੇ ਆਪ ਨੂੰ ਵੀ ਨਹੀਂ ਦੇਖਦਾ। ਇੰਨੇ ਵੀ ਨਾ ਹੋਵੋ ਕਿ ਵੀ ਸਾਨੂੰ ਨਾਲੀ ਦਾ ਕੀੜਾ ਬਣਨਾ ਪੈ ਜਾਵੇ।